ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਅੱਜ ਜੀ ਸਾਡੇ ਮਹਿਮਾਨ ਆਏ ਆ, ਮੇਰਾ ਭਾਣਜਾ ਇਹ ਬਾਹਰਲੇ ਦੇਸ਼ ਚੋਂ ਆਇਆ, ਇਹ ਛੁੱਟੀ ਆਇਆ ਤੇ ਅੱਜ ਇਹ ਮੈਨੂੰ ਮਿਲਣ ਆਇਆ। ਬਹੁਤ ਸਿਆਣਾ ਬੱਚਾ ਇਹ, ਬਹੁਤ ਮੈਨੂੰ ਵਿਚਾਰਾ ਬਹੁਤ ਜਿਹੜੀ ਮੇਰੀ ਰਿਸਪੈਕਟ ਕਰਦਾ। ਮੈਨੂੰ ਜਦੋਂ ਵੀ ਆਉਣਾ ਜਾਂ ਮੇਰੇ ਜੀਜਾ ਜੀ ਨੇ ਆਉਣਾ, ਉਹਨਾਂ ਨੇ ਜ਼ਰੂਰ ਮੈਨੂੰ ਮਿਲ ਕੇ ਜਾਣਾ। ਭੈਣ ਜੀ ਵੀ ਆਉਂਦੇ ਸੀ, ਉਹਨਾਂ ਨੇ ਵੀ ਮਿਲ ਕੇ ਜਾਣਾ। ਭਾਵੇਂ ਕਿਤੇ ਵੀ ਅਸੀਂ ਹੋਵਾਂ, ਸਾਨੂੰ ਜੇ ਅਸੀਂ ਬਾਹਰ ਤਾਂ ਵੀ ਫੋਨ ਕਰਕੇ ਸੱਦ ਲੈਂਦੇ ਸੀ ਵੀ ਆ ਜਾਓ ਤੁਸੀਂ, ਤੁਹਾਨੂੰ ਮਿਲਣ ਆਏ ਅਸੀਂ। ਬਹੁਤ ਹੀ ਜਾਣੀ ਪ੍ਰੇਮ ਪਿਆਰ ਆ, ਪਰਿਵਾਰ ਵੀ ਬਹੁਤ ਅੱਛਾ ਜੀ। ਹੋਰ ਠੀਕ ਠਾਕ ਹੈ ਜੀ ਸਾਰੇ ਤੁਸੀਂ? ਅੱਜ ਅਸੀਂ ਤੁਹਾਨੂੰ ਬਾਹਰ ਚੱਲਦੇ ਆ, ਬੈਂਚ ਤੇ ਵਿਖਾਉਣੇ ਆ। ਕੱਲ੍ਹ ਤਾਂ ਮੀਂਹ ਜ਼ਿਆਦਾ ਪੈਣ ਕਾਰਨ ਤੇ ਹਵਾ ਬਾਹਲੀ ਵੀ ਵਗਦੀ, ਠੰਡ ਬਹੁਤ ਜ਼ਿਆਦਾ ਹੋ ਗਈ ਸੀ, ਨਹੀਂ ਜਾਇਆ ਗਿਆ। ਤੇ ਇੱਕ ਤੁਹਾਨੂੰ ਮੈਂ ਕੱਲ੍ਹ ਵੀਡੀਓ 'ਚ ਦੱਸਿਆ ਸੀਗਾ ਵੀ ਬੱਚਿਆਂ ਲਈ ਕੁਝ ਬਣਾਉਣਾ, ਉਹ ਅਸੀਂ ਹੁਣ ਕੱਲ੍ਹ ਨੂੰ ਬਣਾਵਾਂਗੇ। ਤੇ ਇਹ ਕੱਲ੍ਹ ਆਏ ਸੀਗੇ, ਕੱਲ੍ਹ ਇਹ ਥੋੜ੍ਹਾ ਜਿਹਾ ਕੰਮ ਸੀ ਇਹਨਾਂ ਨੂੰ ਤੇ ਹਨੇਰਾ ਹੋ ਗਿਆ ਰਾਤ। ਤੇ ਮੈਨੂੰ ਹੁਣ ਸਾਰੇ ਹੀ ਮੇਰਾ ਫੋਨ ਲਾਦਾ ਸੀ, ਮਾਮਾ ਜੀ ਮੈਂ ਘਰੇ ਹੀ ਆ। ਮੈਂ ਕਿਹਾ ਵੀ ਘਰੇ ਹੀ ਆ। ਤੇ ਇਹ ਮੈਂ ਕੱਲ੍ਹ ਨੂੰ ਆਊਂਗਾ, ਹੁਣ ਤੱਕ ਵੇਲਾ ਹੋ ਗਿਆ। ਤੇ ਅੱਜ ਸਵੇਰ ਦੇ ਵੀ ਭਾਲਦੇ ਸੀ ਤੇ ਅੱਜ ਕਣਕ ਲੈਣ ਉੱਠ ਗਿਆ ਮੈਂ, ਡੀਪੂ ਚੋਂ ਕਣਕ ਆਈ ਸੀ। ਤੇ ਉਹ ਕੱਲ੍ਹ ਮੀਂਹ ਪੈਣ ਵੰਡਦੇ ਤਾਂ ਪਰਸੋਂ ਦੇ ਸੀ, ਕੱਲ੍ਹ ਵੀ ਵੰਡਣੀ ਸੀ, ਮੀਂਹ ਕਰਕੇ ਨਹੀਂ ਵੰਡੀ ਗਈ। ਤੇ ਅੱਜ ਵਿਚਾਰਾ ਪਰਸੋਂ ਦਾ ਆਇਆ ਤੇ ਅੱਜ ਜਾ ਕੇ ਮੈਂ ਇਹਨੂੰ ਮਿਲਿਆ। ਬਟ ਟਾਈਮ ਹੀ ਨਹੀਂ ਲੱਗਾ ਅੱਜ ਕਿਤੇ ਉੱਧਰ ਨੂੰ, ਤੇ ਕੱਲ੍ਹ ਮੀਂਹ 'ਚ ਰਹਿ ਗਏ, ਕੱਲ੍ਹ ਉਹ ਇਹਨਾਂ ਨੂੰ ਕੰਮ ਪੈ ਗਿਆ। ਤੇ ਅੱਜ ਰਾਤ ਇਹਨਾਂ ਨੇ ਮੈਨੂੰ ਫੋਨ ਲਾਇਆ ਵੀ ਤੁਸੀਂ ਘਰੇ ਆ, ਜਾਣਾ ਤਾਂ ਨਹੀਂ ਕਿਤੇ? ਮੈਂ ਕਿਹਾ ਵੀ ਨਹੀਂ, ਅਸੀਂ ਘਰੇ ਹੀ ਆ। ਤੇ ਬਹੁਤ ਵਧੀਆ ਹੈ ਪਰਿਵਾਰ ਹੈ, ਬਹੁਤ ਦਿਲ ਖੁਸ਼ ਹੈ, ਬਹੁਤ ਮੇਰਾ ਮਨ ਹੈ ਇੱਥੇ ਬਹੁਤ ਲੱਗਦਾ। ਬੜੀਆਂ ਅਸੀਂ ਨਿੱਕੇ ਨਿੱਕੇ ਹੁੰਦਿਆਂ ਨੇ ਖੇਡੇ ਆ, ਉਹ ਬਚਪਨ ਦੀਆਂ ਗੱਲਾਂ ਯਾਦ ਕਰ ਕਰਕੇ ਬਹੁਤ ਹਾਸਾ ਆਉਂਦਾ। ਤੇ ਉਦੋਂ ਜਦੋਂ ਮੈਂ ਹੁਣ ਤੁਹਾਨੂੰ ਆਪਦਾ ਹੀ ਦੱਸਣ ਲੱਗਾ, ਜਦੋਂ ਦਾਰੂ ਦਾ ਸੇਵਨ ਕਰਦਾ ਹੁੰਦਾ ਸੀ, ਇਹ ਭਾਣਜੇ ਨੇ ਮੈਨੂੰ ਬਹੁਤ ਜ਼ੋਰ ਲਾਇਆ। ਮੈਨੂੰ ਆਂਹਦਾ, ਮਾਮਾ ਨਹੀਂ, ਇਹ ਨਹੀਂ ਕੰਮ ਨਾ ਕਰ, ਮੈਨੂੰ ਨਹੀਂ ਇਹ ਚੰਗਾ ਲੱਗਦਾ, ਮੈਂ ਗੁੱਸੇ ਹੋ ਜਾਣਾ। ਮੈਂ ਤਾਂ ਗੁੱਸੇ ਵੀ ਰਿਹਾ, ਇਹ ਨਹੀਂ ਗੱਲ, ਉਹ ਆਂਹਦਾ ਵੀ ਤੂੰ ਦਾਰੂ ਪੀਣਾ, ਦਾਰੂ ਛੱਡ ਦੇ। ਹੁਣ ਮੈਂ ਇਹਨੂੰ ਦੱਸਿਆ, ਜਦੋਂ ਬਾਹਰ ਸੀਗਾ ਉਦੋਂ ਫੋਨ ਗਿਆ ਵੀ ਇਸ ਤਰ੍ਹਾਂ ਕਰਕੇ ਵੀ ਘੋਨੇ ਨੇ ਦਾਰੂ ਛੱਡਤੀ, ਬਹੁਤ ਖੁਸ਼ੀ ਮਨਾਈ ਇਹਨੇ। ਉਹ ਆਂਹਦਾ ਬਹੁਤ ਖੁਸ਼ੀ। ਪਹਿਲਾਂ ਤਾਂ ਇਹ ਆਂਹਦਾ, ਮੈंने ਅੱਜ ਸਪੈਸ਼ਲ ਕਰਮਜੀਤ ਨੂੰ ਫੋਨ ਕਰਕੇ ਪੁੱਛਣਾ, ਮਾਮੀ ਵਾਕਈ ਛੱਡਤੀ ਕਿ ਆਪ ਕਹਿੰਦਾ? ਇਹ ਆਂਹਦਾ ਵੀ ਨਹੀਂ ਛੱਡਤੀ। ਫਿਰ ਇਹਨੇ ਖੁਸ਼ੀ ਮਨਾਈ ਬਹੁਤ। ਇਹ ਆਂਹਦਾ ਵੀ ਬਹੁਤ ਵਧੀਆ ਗੱਲ ਆ, ਇਹ ਤਾਂ ਬਹੁਤ ਚਿਰ ਦੇ ਕਹਿੰਦੇ ਸੀ। ਇਹ ਆਂਹਦੇ ਵੀ ਮਾਮਾ ਜਦੋਂ ਘਰ ਖਰਾਬ ਹੁੰਦਾ, ਤੇਰਾ ਦਾਰੂ ਚੱਕਰ ਨਾਲ ਹੀ ਹੁੰਦਾ। ਹੈਂ?
ਦੁੱਧ ਵਾਲੀ ਡੋਲ੍ਹਣੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਥੇ ਆ?
ਆ ਸਾਡੀ ਭੂਤ। ਤੇ ਹੋਰ ਵੀਰੋ, ਤੁਸੀਂ ਆਪਦਾ ਦੱਸਣਾ ਕਿਵੇਂ, ਠੀਕ ਠਾਕ ਹੋ? ਕਮੈਂਟ ਬਹੁਤ ਸੋਹਣੇ ਆ ਰਹੇ ਆ, ਮੈਨੂੰ ਤਾਂ ਇਹਨਾਂ ਦੇ ਕਮੈਂਟਾਂ ਤੋਂ ਵੀ ਖੁਸ਼ੀ ਹੋਈ ਜਾਂਦੀ ਰਹਿੰਦੀ ਹੈ। ਤੇ ਬਾਕੀ ਅੱਜ ਹੁਣ ਤੁਹਾਨੂੰ ਅਸੀਂ ਬਾਹਰ ਦੇ ਵੀ ਵਿਖਾਉਣੇ ਆ ਫੱਟੇ ਤੇ ਕਿੱਦਾਂ ਬਹਿੰਦੇ ਅਸੀਂ, ਕਿੱਦਾਂ ਗੱਲਾਂ ਬਾਤਾਂ ਕਰਦੇ ਆ ਨਾ ਭੈਣ ਭਰਾਵਾਂ ਦੇ ਨਾਲ, ਤੁਹਾਡਾ ਮੂੰਹ ਰੂਪ ਕਰਾਉਣੇ, ਉਹਨਾਂ ਨਾਲ ਗੱਲਬਾਤ ਕਰਾਉਣੇ ਆ। ਤੇ ਮੈਨੂੰ ਤਾਂ ਅੱਜ ਜਿਵੇਂ ਮੋਨੋਟਾਈਜ਼ ਹੋਏ ਦੀ ਖੁਸ਼ੀ, ਮੈਨੂੰ ਮੇਰੇ ਭਾਂਜੇ ਆਏ ਦੀ ਖੁਸ਼ੀ ਹੈ ਬਾਹਲੀ। ਬਹੁਤ ਚਿਰ ਮੈਨੂੰ ਵਿਚਾਰਾ ਵੇਟ ਕਰਦਾ, ਇੱਕ ਦਿਨ ਉਹ ਉੱਠ ਗਿਆ ਮੈਨੂੰ ਬਿਨਾਂ ਪੁੱਛੇ ਮਿਲੇ, ਤੇ ਫਿਰ ਮੇਰਾ ਵੀ ਮਨ ਜਿਹਾ ਹੋਰ ਹੋ ਗਿਆ। ਮੈਂ ਕਿਹਾ ਵੀ ਇਹ ਦੋਨੇ ਭਰਾ ਵੀ ਮੈਨੂੰ ਬਹੁਤ ਜ਼ਿਆਦਾ ਜਾਣੀ ਮੇਰੀ ਰਿਸਪੈਕਟ ਕਰਦੇ, ਮੇਰੇ ਕੋਲ ਪਹਿਲਾਂ ਆਉਣਾ ਇਹਨਾਂ ਨੇ, ਤੇ ਬਹੁਤ ਵਧੀਆ ਪਰਿਵਾਰ ਹੈ। ਤੇ ਆਓ ਤੁਹਾਨੂੰ ਅਸੀਂ ਹੁਣ ਬਾਹਰ ਲੈ ਕੇ ਚੱਲਦੇ ਹਾਂ, ਤੁਹਾਨੂੰ ਵਿਖਾਉਣੇ ਆ ਵੀ ਕੀ ਕੁਛ ਹੈ, ਕਿੰਨਾ ਮੀਂਹ ਪਿਆ, ਕਿਵੇਂ ਹੋਇਆ। ਤੁਹਾਡੇ ਵੀ ਬਹੁਤ ਇੱਧਰਲੇ ਹਲਕਿਆਂ 'ਚ ਵੀ ਮੀਂਹ ਪਿਆ ਬਹੁਤ, ਇੱਧਰ ਕਈ ਥਾਈਂ ਗੜੇ ਵੀ ਪੈ ਗਏ, ਬਹੁਤ ਪਿੰਡਰੀ ਪਏ ਆ, ਕਿਸ਼ਨਪੁਰੇ ਵਾਲੀ ਸਾਰੇ ਆਏ ਪਏ ਆ।
ਭਿੰਡਰੇ ਪਏ ਆ, ਕਿਸ਼ਨਪੁਰੇ ਵੀ, ਇੱਧਰ ਜਲੰਧਰ ਬਾਬਾ।
ਇਹ ਭਾਣਜੇ ਵੀ ਮਿਲਣ ਆਏ ਨਾ, ਸਾਰੇ ਰਿਸ਼ਤੇਦਾਰਾਂ 'ਚ ਮਿਲਦਾ। ਉਦੋਂ ਫਿਰ ਇਹਨੇ ਦੱਸਿਆ ਮੈਨੂੰ ਆ ਕੇ, ਮਾਮਾ ਇਸ ਤਰ੍ਹਾਂ ਕਰਕੇ ਬਹੁਤ ਮੀਂਹ ਪਿਆ ਪਾਸੇ, ਅਸੀਂ ਆਪਣੇ ਤਾਂ ਅਜੇ ਕੁਛ ਬਚਤ ਹੈ, ਕਿਰਪਾ ਮਾਲਕ ਦੀ। ਤੇ ਆਓ ਤੁਹਾਨੂੰ ਅਸੀਂ ਬਾਹਰਲਾ ਦੱਸਦੇ ਹਾਂ, ਵਿਖਾਉਂਦੇ ਹਾਂ ਕੀ ਕੁਝ ਆ ਬਾਹਰ ਇੱਥੇ ਸਾਡੇ ਨਗਰ 'ਚ। ਤੇ ਆ ਭੂਤ ਹੈ ਜੀ ਆਪਣੀ ਇਹ, ਆਹਾ ਇਹ ਭੂਤ ਹੈ।
ਮੈਂ ਨਹੀਂ ਆ ਮਨੀ।
ਹੈਂ?
ਮਨੀ ਆ।
ਮਣੀ ਦਾ ਵੀਰਾ ਹੈ ਪੁੱਤ। ਲੈ ਵੀ ਆ ਬੱਚੇ ਗੁਰਪਿਆਰ ਚਲਾਈ ਜਾਂਦੀ ਸਾਈਕਲ ਹੀ। ਹੁਣ ਅਸੀਂ ਚੱਲੇ ਆ ਜੀ ਬਾਹਰ ਨੂੰ। ਇੱਕ ਨਾ ਤੁਸੀਂ ਆਹ ਦੱਸਿਓ ਭੈਣਾਂ ਭਰਾਵਾਂ ਨੂੰ, ਮੈਂ ਬੂਟਾ ਵਿਖਾ ਰਿਹਾ ਵੀ ਆਹ ਬੂਟਾ ਜਿਵੇਂ ਮੰਨ ਲਓ ਵੀ ਇਹਦੇ ਇਹ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਆਵੇ ਆਵੇ ਨਾ, ਇਹਦੇ ਨਾਲ ਤਿੰਨ ਚਾਰ ਬਣੇ ਵੇ ਆ ਮੁੱਢ, ਤੇ ਇੱਕ ਇਹਦੇ ਨਾਲ ਬਣਿਆ ਵਾ ਨਿੱਕਾ ਨਿੱਕਾ ਆਹ ਜਿਹੜਾ ਇਸ ਥਾਂ ਦੀਂਦਾ। ਤੇ ਹੁਣ ਤੁਸੀਂ ਮੈਨੂੰ ਇਹ ਦੱਸਣਾ ਵੀ ਇਹਨੂੰ ਹੁਣ ਕੱਲੇ ਕੱਲੇ ਨੂੰ ਕਰਨ ਲੱਗੇ ਨਾ, ਕੱਲਾ ਕੱਲਾ ਕਰਕੇ ਅੱਡੋ ਅੱਡੀ ਲਾ ਦਈਏ ਇਹਨੂੰ। ਨਾਗਮਣੀ ਹੈ ਤੇ ਆਹ ਪੱਥਰ ਚੱਟ ਕਹਿੰਦੇ ਇਹਨੂੰ, ਕੁਵਾਰ ਖਣੀ ਕੁਵਾਰ ਕਹਿੰਦੇ ਆ ਇਹ, ਮੈਂ ਤਾਂ ਇਹਦਾ ਕੁਛ ਵੇਖਿਆ ਨਹੀਂ। ਤੇ ਮੈਂ ਇਹਦੋਂ ਪੱਟ ਕੇ ਤੇ ਉਹ ਜਗ੍ਹਾ ਤੇ ਉੱਥੇ ਜਿਹੜੀ ਸਿੱਧੀ ਆ ਉਹ ਬਾਥਰੂਮ ਕੋਲੇ ਉੱਥੇ ਲਾਉਣ ਨੂੰ ਆਨੇ ਅਸੀਂ। ਇਹਦੇ ਬਾਰੇ ਵੀ ਇਹ ਵਧੀਆ ਨਾਲ ਸੁਣ, ਮੈਂ ਹੁਣ ਫੁੱਲਦਾਰ ਸਵਾਰ ਕੇ ਇਹ ਬੂਟੇ ਲਾਵਾਂਗੇ ਫੁੱਲਦਾਰ। ਤੁਸੀਂ ਜਦੋਂ ਹੀ ਬਾਹਰਲੇ ਦੇਸਾਂ ਵਿਦੇਸਾਂ ਵਿੱਚੋਂ ਭੈਣ ਭਰਾ ਕੋਈ ਵੀ ਆਇਆ ਤੇ ਜ਼ਰੂਰ ਸਾਨੂੰ ਮਿਲ ਕੇ ਜਾਣਾ, ਤੇ ਤੁਹਾਨੂੰ ਅਸੀਂ ਫੁੱਲਦਾਰ ਬੂਟੇ ਵਿਖਾਵਾਂਗੇ, ਨਾਲੇ ਫਲ ਖਾਵਾਂਗੇ ਇਹਨਾਂ ਦਾ।
ਮੈਂ ਤੇ ਮੈਂ ਬਾਹਰ ਜਾਣਾ।
ਤੁਸੀਂ ਸਾਰਿਆਂ ਨੇ ਆਣ ਕੇ ਦੱਸਣਾ। ਹਾਂ, ਆਵੇ ਸਾਹਿਬ ਮੇਰਾ ਭਤੀਜਾ ਆਇਆ ਬੇਈਮਾਨ ਆ ਟੋਪੀ ਵਾਲਾ।
ਇਹ ਟੋਪੀ ਨਹੀਂ ਲਾਉਂਦਾ।
ਇਹ ਟੋਪੀ ਨਹੀਂ ਲਾਉਂਦਾ, ਇਹਨੂੰ ਬਹੁਤ ਆਨੇ ਆ ਵੀ ਟੋਪੀ ਲਾ ਦੇ। ਇਹ ਜਦੋਂ ਧੁੱਪ ਚੜੀ ਤੋਂ ਮੇਰੇ ਵਾਂਗੂ ਕੋਟ ਪਾ ਲਈ।
ਇਹ 5 ਦਿਨਾਂ ਬਾਅਦ ਨਹਾਉਂਦਾ।
ਪੰਜਾਂ ਛੇਆਂ ਦਿਨਾਂ ਬਾਅਦ। ਨਹੀਂ ਵੀ ਨਹੀਂ, ਨਹੀਂ ਬਈ, ਨਹੀਂ ਨਹੀਂ, ਨਿੱਤ ਨਹਾਉਂਦਾ ਵਿਚਾਰਾ ਇਹ।
ਇਹ ਨਵਾਉਣਾ ਪੈਂਦਾ।
ਹਾਂ, ਇਹ ਨਹੀਂ ਨਹੀਂ, ਠੀਕ ਹੈ, ਬੰਦਾ ਬਹੁਤ ਗੁੱਡ ਹੈ ਇਹ। ਚਲੋ ਆ ਜਾਓ, ਆਪਾਂ ਉੱਥੇ ਚੱਲ ਗਏ। ਆ ਜਾਓ, ਤੁਰੇ ਚੱਲਦੇ, ਆ ਜਾਓ।
ਆ ਗਏ, ਆ ਗਏ। ਮਹਿੰਦਰਾ ਬਣਾ ਕੇ ਜਾਂਦੇ ਨੇ।
ਆਓ ਵੇ ਜੀ, ਦੋ ਭੈਣ ਭਰਾ ਬੈਠੇ ਐ, ਅਸੀਂ ਉਹਨਾਂ ਕੋਲੇ ਜਾ ਰਹੇ ਐ, ਗੱਲਾਂ ਬਾਤਾਂ ਕਰ ਰਹੇ ਐ। ਹੋਰ ਸੁਣਾ ਵੀ ਪਵਿੱਤਰਾ।
ਸ਼ਰਮ ਜੀ ਆਉਂਦੀ ਯਾਰ ਚਾਚਾ।
ਇਹ ਪਵਿੱਤਰਾ ਭਾਈ, ਇਹ ਕਿਆ ਹਾਲ ਹੈ?
ਠੀਕ ਹੈ, ਠੀਕ ਹੈ।
ਕਹਦੇ ਠੀਕ ਠਾਕ ਹੈ। ਹੋਰ ਬਾਈ, ਕਿਵੇਂ ਐ?
ਵਧੀਆ, ਤੂੰ ਦੱਸ?
ਠੀਕ ਠਾਕ?
ਵਧੀਆ। ਪਲੇ ਪਏ ਉਹ ਆਵਾਜ਼ ਬੂਈ ਦਾ ਕੋਈ ਮਸਲਾ ਨਹੀਂ, ਬਹੁਤ ਲਲਕਾਰੇ ਲਲਕੂਰੇ ਮਾਰੇ, ਜਿੰਨਾ ਮਰਜ਼ੀ ਰੌਲਾ ਪਾ ਲਾ, ਉਹਨੂੰ ਸੁਣਦਾ ਹੀ ਨਹੀਂ। ਉਹ ਭੱਜਦਾ ਪਤਾ ਕਦੋਂ? ਜਾਂ ਉਹਨੂੰ ਬੰਦਾ ਦਿਖ ਜੇ ਤੇ ਜਾਂ ਉਹਦੇ ਕੋਲੇ ਉੱਠ ਜਾ, ਫੇਰ ਭੱਜਦੇ ਆ ਉਹ। ਮੇਰਾ ਪੈਰ ਵੱਜਿਆ, ਉਹ ਭੱਜਿਆ ਨਹੀਂ, ਉੱਠ ਉੱਠ ਕੇ ਜੇ ਖੜ ਕੇ।
ਮਗਰ ਵੀ ਪੈਂਦੇ ਆ ਮਗਰ।
ਮੈਂ ਭੂੰਡ ਦਾ ਪ੍ਰੈਸ਼ਰ ਮਾਰਿਆ, ਰੌਲਾ ਰੂਲਾ ਜਿਹਾ ਪਾਇਆ, ਉਹ ਇੰਨੀ ਕੁ ਵਾਰ ਜਾ ਕੇ ਬਹਿ ਗਏ।
ਨਹੀਂ, ਪੈਕਅਪ ਬਹੁਤ।
ਚਲੋ ਆਪਾਂ ਚੱਲ ਕੇ ਟੂਰਨਾਮੈਂਟ ਵੇਖ ਆਈਏ, ਟੂਰਨਾਮੈਂਟ ਤਾਂ ਵੇਖ ਕੇ ਆਈਏ। ਕਿਉਂ ਬਈ, ਚੱਲ ਗਏ ਟੂਰਨਾਮੈਂਟ ਵੇਖਣ?
ਚਲੋ ਚਲੋ।
ਹੁਣ ਕੀ ਕਰਨਾ, ਹੁਣ ਤਾਂ ਅਗਲੇ ਮੰਜੇ ਬਿਸਤਰੇ ਚੱਕੀ ਜਾਂਦੇ ਹੋਣਗੇ।
ਹੈ ਨਾ ਨਾ, ਇਹਦਾ ਪਹਿਲਾ ਰਾਉਂਡ ਚੱਲੀ ਜਾਂਦਾ ਸੀ ਮੈਚ ਦਾ, ਹੁਣ ਦੂਜਾ ਰਾਉਂਡ ਸ਼ੁਰੂ ਹੋਊਗਾ ਇਹਦਾ।
ਹਾਂ, ਹਨੇਰਾ ਹੋਊਗਾ ਨਾ।
ਹਨੇਰਾ ਤਾਂ ਹੋਊਗਾ ਹੀ।
ਹਾਂ।
ਨਾ ਦੋ ਚਾਰ ਰੇਡਾਂ ਤੂੰ ਪਾਏ
ਨਾ ਬਾਈ, ਨਾ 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 ਨਾ, ਆਪਾਂ ਨੂੰ ਤਾਂ ਡਰ ਲੱਗਦਾ।
ਕਿਆ? ਇਹ ਸਰੋਂ ਦੇ ਫੁੱਲ ਨਿਕਲੇ, ਦਿਖਾ।
ਹੈਂ?
ਸਰੋਂ ਦੇ ਫੁੱਲ ਨਿਕਲੇ, ਦਿਖਾ।
ਹਾਂ, ਫੁੱਲ ਨਿਕਲੇ, ਬਹੁਤ ਸੋਹਣੇ ਫੁੱਲ ਨਿਕਲੇ ਯਾਰ।
ਇੱਕ ਆ ਗਿਆ।
ਹਾਂ, ਗੱਲ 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 ਕਿਵੇਂ ਗਿੱਲ ਸਾਹਿਬ?
ਠੀਕ ਆ ਜੀ।
ਹੋਰ ਜੀ, ਮੈਂ ਆ ਗਿਆ ਘਰੇ ਤੇ ਹੁਣ ਕੱਪੜੇ ਮੈਂ ਕਿਹਾ ਤਣੀ ਤੋਂ ਲਾਹ ਕੇ ਰੱਖ ਦਈਏ। ਤੇ ਹਾਂ, ਆ ਜੀ ਅਸੀਂ ਇੱਕ ਪੰਪ ਲਿਆਂਦਾ ਹਵਾ ਭਰਨ ਵਾਸਤੇ, ਤੇ ਥੱਲੇ ਰੱਖ ਦੇ। ਆ ਗਏ। ਇਹ ਭਰਦਾ ਵਧੀਆ ਹਵਾ। ਇਹ ਪੁੱਤ ਪੈਰ ਨਾਲ ਭਰਿਆ ਜਾਂਦਾ, ਇੱਕ ਪੈਰ ਤਾਂ ਰੱਖੀਦਾ ਐ ਐਸ ਲੋਟ। ਆਵੇ ਡਿੱਗ ਨਾ ਭਈ, ਸੱਟ ਨਾ ਖਾ ਲਈ ਪੁੱਤ, ਉੱਥੇ ਹੀ ਲੈ ਜਾ।
ਇੱਥੇ ਮੂਹਰਲੇ 'ਚ ਭਰ ਦੇ ਹਵਾ। ਸਵਾਰ ਕੇ ਲਾਈਏ, ਸਵਾਰ ਕੇ ਆਏ। ਲੱਗ ਗਈ, ਚੱਲ। ਕਿਉਂ? ਹੂੰ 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 ਵਧੀਆ, ਠੀਕ ਹੈ, ਭਰੀ ਚੱਲ, ਭਰੀ ਚੱਲ। ਐਂ ਇੱਕ ਹੱਥ ਉਹਨੂੰ ਟਾਇਰ ਨੂੰ ਪਾ ਲਾ। ਐਂ ਇੱਥੇ ਐਂ ਪੈਰ ਨਾ ਭਰਨਾ ਪਤਾ ਉਹਨੂੰ, ਐਂ ਪਰੇ ਨੂੰ ਰੱਖ ਲਾ ਪੰਪ, ਪਰੇ ਨੂੰ ਉਹਨੂੰ। ਹਾਂ, ਉਹਨੂੰ ਪਾ ਲਾ, ਉਹਨੂੰ ਹੱਥ ਪਾ ਲਾ ਸਾਈਕਲ ਨੂੰ ਇੱਕ। ਤਾਂ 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 ਉਤਲੇ ਹਾਰਨ ਕੋਲੇ ਪਾ ਲਾ ਹੱਥ, ਜਮਾ ਖੜ ਜਾਏਗਾ। ਪੰਪ ਲੈ ਜਾ ਨੇੜੇ, ਨੇੜੇ ਲੈ ਜਾ ਪੰਪ। ਇੱਥੇ ਇੱਕ ਪੈਰ ਇਹ ਤੇ ਰੱਖ ਲਾ, ਦੂਜੇ ਪੈਰ ਨਾ ਭਰ ਦੇ। ਮਗਰਲੇ 'ਚ ਭਰਨੀ, ਅਜੇ ਤਾਂ ਹਵਾ ਫੁੱਲ ਆ। ਮਗਰਲੇ 'ਚ ਭਰ ਦੇ। ਹਾਂ, ਐਂ ਰੱਖ ਲਾ। ਲਓ ਜੀ, ਕਰਮਜੀਤ ਬਣਾ ਰਹੀ ਹੈ ਖਾਣਾ। ਲਓ ਵੀ, ਖਾਣਾ ਬਣਾ ਰਹੇ ਆ ਤੁਸੀਂ?
ਨਹੀਂ, ਉਹ ਭਾਂਡੇ ਧੋਂਦੇ।
ਠੀਕ ਹੈ ਜੀ,
ਭਾਂਡੇ ਧੋਈ ਜਾਂਦੇ, ਥੋੜੇ ਜਿਹੇ ਭਾਂਡੇ।
ਚਲੋ ਧੋ ਲਓ ਫਿਰ, ਮੈਂ ਓਨਾ ਚਿਰ ਉਹ ਤਣੀ ਤੋਂ ਲੀੜੇ ਲਾਹ ਦਿਆਂ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸਾਰੇ ਜਾਣੇ ਤੁਸੀਂ ਵਧੀਆ ਠੀਕ ਆ? ਥੋੜੇ ਜਿਹੇ ਭਾਂਡੇ ਪਏ ਸੀ, ਮੈਂ ਸੋਚਿਆ ਭਾਂਡੇ ਧੋ ਦਿਆਂ ਤੇ ਰੋਟੀ ਲਾ ਦਿਆਂ, ਵੇਲੇ ਕਰ ਲਿਆ। ਹੋਰ ਸਾਰੇ ਜਾਣੇ ਭੈਣ ਭਰਾ ਵਧੀਆ ਠੀਕ ਠਾਕ? ਕੱਲ ਨੂੰ ਵਧੀਆ ਧੁੱਪ ਲੱਗੇ, ਨਵੀਂ ਚੀਜ਼ ਦਿਖਾਵਾਂਗੇ ਇੱਕ।
ਸਾਡਾ ਬਹੁਤ ਮਨ ਦੀ ਰੀਝ ਆ।
ਹਾਂ ਵੀ ਉੱਥੇ ਜਾਣਾ ਵਾ।
ਤੇ ਕੱਲ੍ਹ ਨਾ ਅਸੀਂ ਤਾਂ ਨਹੀਂ ਉਹ ਵਿਖਾ ਸਕੇ, ਇੱਕ ਤਾਂ ਹਵਾ ਬਹੁਤ ਤੇਜ਼ ਵਗ ਰਹੀ ਸੀ ਤੇ ਇਸ ਕਰਕੇ ਵੀ ਬਾਹਰ ਨਹੀਂ ਨਿਕਲਿਆ ਗਿਆ। ਹਵਾ ਤੇ ਡਰਦੇ ਸੀਗੇ ਵੀ ਅੱਗੇ ਬਿਮਾਰ ਉੱਠੇ ਆ।
ਪਰ ਜਾਵਾਂਗੇ ਜ਼ਰੂਰ ਕੱਲ ਨੂੰ, ਧੁੱਪ ਨਿਕਲੇ ਹਨਾ ਵਧੀਆ ਵਧੀਆ ਧੁੱਪਦਾਰ।
ਹਾਂ, ਜ਼ਰੂਰ ਜਾਵਾਂਗੇ, ਜ਼ਰੂਰ। ਅੱਜ ਵਰਗੀ ਧੁੱਪ ਨਿਕਲੀ, ਆਪਾਂ ਕੱਲ੍ਹ ਨੂੰ ਪੱਕਾ ਜਾਣਾ।
ਨਾਲੇ ਮੈਂ ਦੇਖਿਆ ਇੰਨੇ ਬਹਾਨੇ, ਨਾਲੇ ਸਾਰੇ ਭੈਣ ਭਰਾਵਾਂ ਨੂੰ ਦਿਖਾਵਾਂਗੇ।
ਹਾਂ, ਤੇਰਾ ਵੀ ਗੇੜਾ ਕਢਾ ਕੇ ਲਿਆਉਣਾ। ਹਾਂਜੀ, ਹੋਰ ਸਾਰੇ ਭੈਣ ਭਰਾ ਤੁਸੀਂ ਦੱਸਿਓ ਵੀ ਕਿੱਦਾਂ, ਠੀਕ ਠਾਕ ਹੋ? ਕਮੈਂਟਾਂ ਰਾਹੀਂ ਜ਼ਰੂਰ ਦੱਸਣਾ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਤੁਹਾਡੀ ਕਮਾਈ 'ਚ ਬਰਕਤ ਪਾਵੇ। ਆਪਣੇ Zindagi zindabad ਚੈਨਲ ਨਾਲ ਜੁੜੇ ਇੱਦਾਂ ਹੀ ਰਹਿਣਾ। YouTube family ਦਾ ਵੀ ਤਹਿ ਦਿਲੋਂ ਧੰਨਵਾਦ। ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ, ਬਹੁਤ ਜ਼ਿਆਦਾ। ਪਰਮਾਤਮਾ ਇਸੇ ਤਰ੍ਹਾਂ ਹੀ ਹਰੇਕ ਦੀਆਂ ਖੁਸ਼ੀਆਂ ਮਨਾਉਂਦਾ ਰਹੇ।
ਆਲੂ ਮਟਰਾਂ ਦੀ ਸਬਜ਼ੀ ਦੇਖੋ ਕਿਵੇਂ ਬਣੀ ਆ।
ਹਜੇ ਤਾਂ ਵੇਖੋ, ਖਾ ਕੇ ਪਤਾ ਲੱਗੂ ਕਿਹੋ ਜਿਹੀ ਬਣੀ ਆ।
ਮਿਰਚ ਮੁਰਚ ਵਾਹਵਾ ਹੋਵੇ।
ਹਾਂ ਹਾਂ, ਵੈਸੇ ਤਾਂ ਵਾਹਵਾ ਹੀ ਪਾਈ ਸੀ।
ਹਾਂ, ਫੇਰ ਗੱਲ ਬਣਦੀ ਹੈ।
ਹੁਣ ਲਾਉਣੇ ਆ।
ਬੱਚੇ ਖਾਂਦੇ ਵੀ ਲੂਣ ਮਿਰਚ ਵਾਲਾ।
ਤੇਜ਼ ਮਿਰਚ ਖਾਂਦੇ।
ਤੇਜ਼ ਮਿਰਚਾਂ ਨਾਲ ਵਧੀਆ ਆ।
ਮਿਰਚ ਬਾਹਲੀ ਤੇਜ਼ ਖਾਣ ਲੱਗ ਗਏ, ਮੇਰਾ ਤੇਜ਼ਾਬ ਐਸੇ ਕਰਕੇ ਬਣਨ ਲੱਗ ਗਿਆ, ਜ਼ਿਆਦਾ ਮਿਰਚ ਖਾਣ ਨਾਲ ਹੀ।
ਤੈਨੂੰ ਮੈਂ ਕਹਿੰਦਾ ਤਾਂ ਹੁੰਦਾ ਵੀ ਤੂੰ ਤੱਤਾ ਪਾਣੀ ਸ਼ੁਰੂ ਕਰ ਦੇ ਬਸ, ਕੋਈ ਇਹਨੂੰ ਤਿਆਰ ਹੋਣ ਕੁਛ ਨਹੀਂ ਹੁੰਦਾ। ਕਿਉਂ ਆਪਣਾ ਜਿਹੜਾ ਘਿਓ ਦਾ ਤੜਕਾ ਲਾਉਂਦੇ ਆ ਉਹ ਵੀ
ਇੱਕ ਬੈਠੇ ਵੀ ਰਹਿੰਦੇ ਆ ਨਾ, ਕਿੱਥੇ ਤਾਂ ਵੀ ਹਾਜ਼ਮ ਹੋ ਜਾਣੀ ਹਨਾ। ਤੇ ਕਿੱਥੇ ਹੁਣ
ਉਹ ਜਿਹੜਾ ਕਿਸੇ ਬੰਦੇ ਨੇ ਤੁਰਨਾ ਫਿਰਨਾ ਨਾ ਤੇ ਉਹਦਾ ਫਰਕ ਪੈ ਜਾਂਦਾ।
ਇੱਕ ਥਾਂ ਜੇ ਬੈਠੇ ਰਹਿਣਾ। ਹੁਣ ਮੈਂ ਥੱਲੇ ਬਹਿ ਕੇ ਝਾੜੂ ਲਾਇਆ ਕਰੂੰਗੀ, ਹੁਣ ਠੰਡ ਲੰਘ ਗਈ ਆ।
ਝਾੜੂ ਤਾਂ ਨਹੀਂ, ਝਾੜੂ ਦਾ ਕੰਮ ਤੇਰੇ ਵੱਸ ਦਾ ਰੋਗ ਨਹੀਂ ਆਉਣਾ। ਮੁੜ ਕੇ ਇੱਕ ਦਿਨ ਝਾੜੂ ਲਾ ਲਿਆ ਤੇ 10 ਦਿਨ ਰੋਟੀਆਂ ਕੀ ਤੇ ਲਵਾਵਾਂਗੇ, ਇਹ ਵੀ ਦੱਸ ਦੇ ਨਾ। ਬਸ ਤੂੰ ਇੰਨਾ ਬਹੁਤ ਹੈ, ਜਵਾਕ ਆ, ਤਿਆਰ ਕਰ ਬੱਚੇ, ਤਿਆਰ ਕਰਕੇ ਸਕੂਲ ਭੇਜਦੇ ਆ, ਰੋਟੀ ਲਾਉਣੀ, ਏਦੂ ਉੱਤੇ ਕੰਮ ਹੋਰ ਕੀ ਹੈ? ਦੂਜਾ ਬਾਕੀ ਕੰਮ ਮੈਂ ਆਪੇ ਕਰਾਂ ਨਾ ਕਰਾਂ, ਉਹਦੀ ਤੁਹਾਨੂੰ ਟੈਨਸ਼ਨ ਨਹੀਂ ਗੀ।
ਉਹ ਦੇਖਿਆ ਸਰੋਂ ਕਿੰਨੀ ਸੋਹਣੀ ਪੱਕੀ ਆ ਹਨਾ, ਕਿੰਨੇ ਸੋਹਣੇ ਫੁੱਲ ਆ।
ਹਾਂ, ਮੈਂ ਉਸ ਉੱਥੇ ਵੀ ਮੈਂ ਲੈ ਕੇ ਗਿਆ ਸੀਗਾ। ਸਰੋਂ ਲੱਗਦੀ ਬਹੁਤ ਸੋਹਣੀ ਆ ਉੱਥੇ।
ਹੂੰ
ਫੋਟੋ ਫਾਟੋ ਲਵਾਉਣੇ ਹੋਣ, ਵੇਖੀ ਕਿੰਨੇ ਵਧੀਆ ਏਡੇ ਡਹਿ ਕੀ ਆ ਰਹੀਆਂ ਨਾ।
ਹੂੰ ਹੂੰ। ਮੇਰੇ ਤਾਂ ਰੇਜ ਜਿਹਾ ਜਾਇਆ ਹੀ ਨਹੀਂ ਜਾਣਾ। ਕੱਲ ਨੂੰ ਸਹੀ, ਕੱਲ ਨੂੰ ਜਦੋਂ ਬਾਹਰ ਗਏ ਆਪਾਂ ਹਨਾ।
ਰੌਲਾ ਦਾ। ਹਾਂ, ਰਾਹ 'ਚ ਜਦੋਂ ਆਇਆ ਉੱਥੇ ਵੀ ਤੇਰੇ ਸਕੂਟਰੀ ਤੇ ਬੈਠੇ ਆ ਉੱਥੇ।
ਹਾਂ ਹਾਂ।
ਵਧੀਆ ਆਊਗੀ ਫੋਟੋ। ਮੈਂ ਫਿਰ ਉਹਨਾਂ ਚਿਰ ਉਹ ਮੰਜੇ ਮੁੰਜੇ ਚੱਕਦੇ ਆ ਤੇ ਨਾਲੇ ਲੀੜੇ ਉਹ ਤਣੀ ਤੋਂ ਲਾ ਦਈਏ।
ਕਿਹਾ ਸੀਗਾ ਰੁਪਿਆ ਦਾ ਮੈਂ ਵਰਦੀ ਲਾ ਦੇ।
ਵਰਦੀ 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 ਮੈਨੂੰ ਸ਼ੱਕ ਆ।
ਕਿੱਧਰ ਗਏ? ਲਾ ਦੇ ਪੁੱਤ ਵਰਦੀ।
ਨਾ ਮੇਰੀ ਗੱਲ ਸੁਣੀ, ਹੁਣ ਵਰਦੀ ਅੱਧੀ ਅੱਧ ਪਚੱਧ ਜਦੋਂ ਮੇਰੇ ਹਿਸਾਬ ਨਾਲ ਤਾਂ ਸੁੱਕ ਗਈ ਹੈ।
ਹਾਂ। ਅੱਛਾ, ਪ੍ਰੈਸ ਮਾਰ ਦਿਆਂਗੇ।
ਤੇ ਨਹੀਂ, ਮੇਰਾ ਇਰਾਦਾ ਵੀ ਕੇਰਾ ਉਹਨੂੰ ਮਸ਼ੀਨ ਵੱਜਦੀ ਉਹ ਦੂਜੇ ਦੇ ਘਕਾ ਕੇ ਸੁਕਾਉਣ ਵਾਲੇ ਦੇ ਵਿੱਚ ਸੱਟ ਕੇ ਇੱਕ ਵਾਰੀ ਕੇਰਾ ਫੇਰ ਲੰਘਾ ਲਿਆਉਣੇ।
ਹੂੰ ਹੂੰ। ਨਹੀਂ ਨਹੀਂ,
ਹਾਂ, ਕੇਰਾ ਹਵਾ ਨਹੀਂ ਲਾ। ਚੱਲ ਪੁੱਤ ਲਾਈਏ ਆਪਾਂ।
ਦੇਖ ਲਓ, ਦੇਖ ਲਓ ਜੇ ਨਹਾਉਣ ਤੇ ਨਗਾ ਦਿਓ।
ਵੇਹਨੇ ਆ ਨਾ ਫਿਰ ਉਹਦਾ ਕੀ ਮਾਹੌਲ ਆ, ਕੀ ਦੱਸਦੇ ਆ। ਲੈ ਮੇਰਾ ਪੁੱਤ ਇੱਕ ਵਾਢੋ ਚੱਲ ਪਾ, ਕੱਲੀ ਪਹਿਲਾਂ ਵਰਦੀ ਲਾ ਲਾ, ਫੇਰ ਤੂੰ ਲਾਈ। ਛੁਰਾ ਸਿਰ ਤੇ ਟੋਪੀ ਲੈ ਬਈ।
ਠੰਡ ਠੰਡ ਬਹੁਤ ਆ। ਆ ਚੁੰਡੀਆਂ ਇੱਥੇ ਹੀ ਕਰਦੀ ਪੁੱਤ, ਇੱਥੇ ਲਾ ਦੀ ਇਹ। ਉਹ ਇੱਥੋਂ ਲੈ ਆ, ਇੱਥੋਂ ਸ਼ੁਰੂ ਕਰ ਲਾ ਲਾਉਣੇ ਬਸ। ਆਹ ਲਾ ਦੇ ਸਾਰੇ। ਇਹ ਇਉਂ ਕਰੀ, ਇਹ ਕੁਰਸੀ 'ਤੇ ਰੱਖੀ ਇੱਕੇ ਥਾਈਂ ਚੀਜ਼। ਦੂਜੇ ਮੈਂ ਨਾ ਮੰਜੇ ਚੱਕ ਦੂੰਗਾ ਅਤੇ ਜਿਹੜੇ ਲੀੜੇ ਆ ਆਹਾ ਇਹ ਮੰਜੇ 'ਤੇ ਸੁੱਟ ਦਿਆਂਗੇ, ਕੱਲ੍ਹ ਨੂੰ ਸੁਬਾਹ ਪਾ ਦਾਂਗੇ। ਇਹ ਤਾਂ ਇੱਥੇ ਹੀ ਰੱਖ ਦੇਣੇ ਆ। ਨਿੱਕੇ ਤੂੰ ਇਉਂ ਕਰ, ਤੂੰ ਇਹਨੂੰ ਅੰਦਰ ਲਾਇਆ ਅਤੇ ਇੱਕ ਨਾਲੇ ਆਹ ਸਾਈਕਲ ਹੀ ਚੱਕਦੀ ਚੰਗਾ, ਅਤੇ ਗੁਰਪਿਆਰਾ ਲਾ ਲਏ ਇਹਨੇ ਲੀੜੇ। ਉਹ ਕਿੰਨੇ ਕੁ ਰਹਿ ਗਏ? ਇਹਨੂੰ ਅੰਦਰ ਲਾਇਆ ਪੁੱਤ, ਕੱਲ੍ਹ ਨੂੰ ਇਹ 'ਤੇ ਸਫ਼ਰ ਕੱਢਾਂਗੇ ਲੰਮਾ। ਲੈ ਲੈ ਬੈਗ, ਲੈ ਬੈਗ। ਐ ਚਾਲ ਦੀ ਕੱਢ ਲਾ ਮੰਜਿਆਂ ਦੇ। ਚੱਲ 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 ਚੱਲ। ਉਹ ਕਿੱਧਰ ਗਿਆ ਬਈ? ਇੱਧਰ ਇੰਨੀ ਡਿਊਟੀ ਤੂੰ ਇੰਨੀ ਕੀ ਭੁਗਤਾਈ? ਆ ਜਾ ਫਿਰ ਇੱਧਰ ਨੂੰ। ਆ ਹਜੇ ਰੁਕ ਜਾ, ਹਜੇ ਉਰੇ ਟਾਈਮ ਨਹੀਂ ਥੋੜਾ, ਮੇਰੀ ਗੱਲ ਤਾਂ ਸੁਣ। ਤੂੰ ਤਾਂ ਅੱਧ ਚ ਪਾ ਜੋ ਮੈਦਾਨ ਛੱਡ। ਉਹ ਬੈਗ ਲਾਈ ਇਹਨੂੰ ਚੰਗਾ, ਉਹ ਵਿੱਚ ਨਾ ਠੋਕੀ ਉਹਦੇ, ਇੰਡੀਕੇਟਰ ਨਾ ਟੁੱਟ ਜੇ। ਆਹੋ ਆਹੋ ਆਹੋ, ਰਹਿ ਗਿਆ ਇਹ, ਕੋਈ ਨਹੀਂ। ਇਹ ਚੱਕ ਲਿਆ, ਇਹ ਚੱਕ ਲਿਆ, ਵਿੱਚੋਂ ਚੱਕ ਲਿਆ ਤੇ ਫਿਰ ਇਹ ਅੱਡ ਹੀ ਰਹੂਗੀ। ਆਹ ਵਿੱਚ ਨਾ ਵੱਜੀ ਇਹਦੇ। ਤੇਰੇ ਚੱਕਰੇ ਆਹ ਟਰੈਕਟਰ ਕਿੱਥੇ ਰੱਖਣੇ ਆ ਤੇਰੇ? ਮਣੀ ਆਹ ਤਾਂ ਵਾਸਤਾ ਲੈ ਲੈ, ਚੱਲ ਪੁੱਤ, ਨਾਲੇ ਗਲਾਸ ਨਾਲੇ ਆ ਬੂਟ ਪਾ।
ਇਹ ਮੇਰਾ ਨਹੀਂ, ਇਹ ਨੰਨੂ ਦਾ।
ਕਿਹਦਾ?
ਨੰਨੂ ਦਾ।
ਚੱਲ ਕੋਈ ਨੀ, ਚੱਕ ਕੇ ਲੈ ਜਾ ਫਿਰ ਮੰਜੇ ਚੱਕ ਕੇ, ਨਾਲੇ ਆ ਪੰਪ ਰੱਖ ਦੇ ਉੱਥੇ। ਐਂ ਕਾਹਤੋਂ ਕਰਦਾ? ਪੰਪ ਰੱਖ ਦੇ, ਪੰਪ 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 ਉਹ ਪਿਆ।
ਰੱਖ ਦੇਣਾ ਜੀ। ਆਹ ਅਸੀਂ ਪੰਪ ਲਿਆਂਦਾ, ਇਹ ਏਦਾਂ ਹਵਾ ਭਰਦਾ ਏ। ਆਵੇ ਇੱਥੇ ਦੱਸਦਾ ਏ, ਆਹ ਜਿਹੜਾ ਇੱਥੋਂ ਦੀ ਹਵਾ ਭਰੀ ਦੀ ਆ, ਜਿਹੜਾ ਆਹ ਇੱਥੋਂ ਦੱਸਦਾ ਏ ਕਿੰਨੇ ਪਰਸੈਂਟ ਹੋ ਗਿਆ।
ਖਾਸਮੀ ਖਾਸਮੀ ਗੱਲ ਆ।
ਹਾਂਜੀ, ਮੈਂ ਆਪਦੀ ਸਾਈਕਲ 'ਚ ਭਰ ਕੇ ਦਿਖਾਉਂਦੀ ਤੁਹਾਨੂੰ। ਯਾਰ ਹੀ ਮੇਰੀ ਸਾਈਕਲ ਦੇ ਪਿਛਲੇ ਟਾਇਰ 'ਚ ਹਵਾ ਭਰਨੀ ਆ। ਹੁਣ ਤੁਹਾਨੂੰ ਅਸੀਂ ਦੱਸਦੇ ਕਿਵੇਂ ਹਵਾ ਭਰਨੀ ਆ ਜੀ। ਹੁਣ ਅਸੀਂ ਭਰਨ ਲੱਗੇ ਆ। ਆ ਵੀ ਜੀ, ਹੁਣ ਦੇਖੋ, ਇੱਥੇ ਪਤਾ ਲੱਗੂਗਾ
ਉਹ ਆ ਜੂ ਯਾਰ, ਤੂੰ ਕਿੱਥੇ ਚਿੰਤਾ ਕਿਉਂ ਕਰਦਾ? ਜਾ ਉੱਥੇ ਲੈ ਜਾ, ਉੱਥੇ ਵਿਖਾਇਆ, ਉੱਥੇ ਲੈ ਜਾ। ਉਹਨੂੰ ਕਹ ਭਾਈ ਅਸੀਂ ਪੰਪ ਲਿਆਏ। ਚੱਲ ਲੈਂਦੇ, ਚੱਲ ਲੈਂਦੇ, ਚੱਲ ਲੈਂਦੇ, ਚੱਲ ਲੈਂਦੇ, ਚੱਲ ਲੈਂਦੇ।
ਜੀ।
ਉਰੇ ਆ, ਮੇਰੀ ਗੱਲ ਸੁਣ ਤੂੰ। ਆਹ ਝੋਲਾ ਕਿਹਦਾ? ਝੋਲਾ ਅੰਦਰ ਆ ਦੇ।
ਜੀ, ਇਹ 'ਚ ਏਦਾਂ ਹਵਾ ਭਰੀ ਦੀ ਆ।
ਓਏ ਮਨੀ, ਉਹ ਕੁਰਸੀ ਉੱਥੇ ਰੱਖ ਕੇ ਆਈ। ਤੂੰ ਕੀ ਕਰਦਾ ਓਏ? ਤੂੰ ਕੀ ਕਰਦਾ?